ਸਰਦਾਰ ਹਮੀਰ ਸਿੰਘ ਜੀ, ਜਦੋਂ ਅਜਿਹੀ ਸਥਿਤੀ ਆਉਂਦੀ ਹੈ ਸੂਬੇ ਤੇ, ਤਦ ਮੁਲਕ ਦੀ ਸਰਕਾਰ ਦੀ, ਸੂਬੇ ਦੀ ਸਰਕਾਰ ਦੀ ਜ਼ਿੰਮੇਵਾਰੀ ਕੀ ਹੁੰਦੀ ਹੈ ਕਿ ਤੁਰੰਤ ਤੌਰ ਤੇ ਉਹ ਪਹਿਲੇ ਕਦਮ ਕਿਹੜੇ ਚੁੱਕੇ, ਉਸ ਤੋਂ ਅਗਲਾ ਪੜਾਅ ਉਹਨਾਂ ਦਾ ਕੀ ਹੋਵੇ, ਪਾਣੀ ਉਤਰਨ ਤੋਂ ਬਾਅਦ ਉਹਨਾਂ ਦੀ ਕੀ ਜ਼ਿੰਮੇਵਾਰੀ ਹੈ, ਉਹ ਇੱਕ ਵਿਉਂਤਬੰਦੀ ਕੋਈ ਹੁੰਦੀ ਹੈ, ਉਹ ਕੀ ਕਰ ਲਈ ਹੈ ਸਰਕਾਰ ਨੇ, ਕੀ ਉਹਦਾ ਕੋਈ ਰੋਡ ਮੈਪ ਤਿਆਰ ਕਰ ਲਿਆ, ਕੀ ਲੋਕਾਂ ਨੂੰ ਉਹ ਦਿਖਣ ਲੱਗਿਆ ਕਿ ਸਰਕਾਰਾਂ ਇਹ ਕਰ ਰਹੀਆਂ ਨੇ, ਉਹ ਨਜ਼ਰ ਆਉਣ ਲੱਗਿਆ? ਫਿਰ ਇਸ ਤੋਂ ਅਗਲੀ ਮੈਂ ਰਾਜਨੀਤਿਕ ਪੜਾਅ ਤੇ ਜਾਵਾਂਗਾ। ਪਹਿਲਾਂ ਮੈਨੂੰ ਇਹ ਜ਼ਿੰਮੇਵਾਰੀਆਂ ਦੱਸਿਓ ਜੀ, ਇਹ ਕਿੰਨੀਆਂ ਕੁ ਨਿਭਾ ਰਹੇ ਨੇ?
ਹਾਲਾਂਕਿ ਟੋਟਲ ਸਿਆਸੀ ਤੇ ਪ੍ਰਸ਼ਾਸਨਿਕ ਮਾਮਲੇ ਹੀ ਹੁੰਦੇ ਨੇ, ਇਹ ਕੋਈ ਟੁੱਟਿਆ ਹੋਇਆ ਮਾਮਲਾ ਨਹੀਂ ਹੁੰਦਾ। ਓਵਰਆਲ ਮੈਨੇਜਮੈਂਟ ਜਿਹੋ ਜਿਹੀ ਤੁਹਾਡੀ ਸਿਆਸਤ ਦੀ ਹੁੰਦੀ ਹੈ, ਉਹੀ ਜਿਹੀ ਇਹਨਾਂ ਦੀਆਂ ਜਦੋਂ ਸਮੱਸਿਆਵਾਂ, ਕਹਿੰਦੇ ਨੇ ਵੀ ਸਿਆਸਤ ਪਰਖੀ ਉਦੋਂ ਹੀ ਜਾਂਦੀ ਹੈ ਜਦੋਂ ਕੋਈ ਸੰਕਟ ਸਾਹਮਣੇ ਆਉਂਦਾ, ਉਹਨੂੰ ਜਵਾਬ ਕਿਵੇਂ ਦਿੰਦੇ ਹੋ ਤੁਸੀਂ। ਜਿਹੜੀਆਂ ਜਿਹੜੀਆਂ ਪ੍ਰੋਬਲਮ ਆ ਗਈ ਕੋਈ, ਉਹ ਕਿਹੋ ਜਿਹੀ ਵੀ ਹੋ ਸਕਦੀ ਹੈ। ਇਹ ਸਾਡੀਆਂ ਪੋਲੀਟੀਕਲ ਪਾਰਟੀਆਂ ਕਿਹੋ ਜਿਹਾ ਜਵਾਬ ਦਿੰਦੀਆਂ ਨੇ ਔਰ ਜਿਹੜੀਆਂ ਵਿਰੋਧੀ ਧਿਰਾਂ ਨੇ ਤੇ ਸਰਕਾਰ ਕਿਵੇਂ ਜਵਾਬ ਦਿੰਦੀ ਹੈ, ਇਹ ਸਾਰਾ ਲਾਣਾ ਬਾਣਾ ਇੱਕੋ ਜਿਹਾ ਬਣਦਾ ਦਿਖਾਈ ਦੇ ਰਿਹਾ। ਕੋਈ ਕਿਸੇ ਕੋਲ ਬਹੁਤ ਜ਼ਿਆਦਾ ਕੋਈ ਰੋਡ ਮੈਪ ਜਾਂ ਕੋਈ ਗੱਲ ਹੈ ਨਹੀਂ ਹੈ, ਜੋ ਮਰਜ਼ੀ ਬਾਕੀ ਕਹੀ ਜਾਵੇ। ਇੱਕ ਗੱਲ ਇਹ ਹੈ ਕਿ ਦੇਸ਼ ਦੇ ਵਿੱਚ ਬਹੁਤ ਬੜੇ ਦੇਸ਼ ਔਰ ਸਟੇਟ ਦੇ ਵਿੱਚ ਦੋ ਗੱਲਾਂ ਜਾਣਨ ਵਾਲੀਆਂ ਨੇ। ਪਹਿਲੀ ਗੱਲ, ਹੁਣ ਤੱਕ ਨਿਯਮਾਂ ਦੇ ਮੁਤਾਬਕ ਜਿੱਥੇ ਕਿਤੇ ਨੁਕਸਾਨ ਹੁੰਦੇ ਨੇ, ਉਹ ਹੜ੍ਹ ਆ ਜੇ, ਭੁਚਾਲ ਆ ਜੇ ਜਾਂ ਬਾਕੀ ਜਿਹਨੂੰ ਡਿਜ਼ਾਸਟਰ ਕਹਿੰਦੇ ਆ ਅਸੀਂ, ਉਹ ਕੀ ਬਣੇ ਹੋਏ ਨੇ, ਕੀ ਕੁਝ ਇਹ ਸਰਕਾਰਾਂ ਦੇ ਸਕਦੀਆਂ ਨੇ, ਉਹਦੇ ਬਾਰੇ ਕੀ ਸ਼ਰਤਾਂ ਨੇ ਇਹਨਾਂ ਕੋਲੇ। ਦੂਜੀ ਗੱਲ, ਕੀ ਉਹ ਕਾਫੀ ਨੇ ਜਿਹੜੇ ਹੁਣ ਤੱਕ ਤੁਸੀਂ ਦੇ ਰਹੇ ਹੋ, ਕੀ ਉਹ ਕਾਫੀ ਨੇ, ਇੰਨੇ ਨਾਲ ਹੀ ਲੋਕਾਂ ਦਾ ਕੰਮ ਚੱਲ ਜਾਂਦਾ? ਮੈਂ ਜਿਹੜੇ ਟੈਕਨੀਕਲ, ਕਿਉਂਕਿ ਕਾਫੀ ਜ਼ਿਆਦਾ ਇਹਦੇ ਚ ਫਿਗਰਜ਼ ਨੇ, ਮੈਂ ਅੱਜ ਉਹ ਸਾਂਝਾ ਸਰੋਤਿਆਂ ਨਾਲ ਕਰਨਾ ਚਾਹੁੰਦਾ ਕਿ ਜੇ ਹੜ੍ਹ 'ਚ ਜਿੰਨਾ ਨੁਕਸਾਨ ਹੁੰਦਾ ਵੱਖ-ਵੱਖ ਚੀਜ਼ਾਂ ਦਾ, ਹੁਣ ਦੇ ਪੰਦਰਵੇਂ ਵਿੱਤ ਕਮਿਸ਼ਨ ਦੇ, ਫਾਈਨਾਂਸ ਕਮਿਸ਼ਨ ਦੇ ਰਿਕਮੈਂਡੇਸ਼ਨ ਦੇ ਮੁਤਾਬਕ ਜਿਹੜੀ ਨੈਸ਼ਨਲ ਜਿਹੜਾ ਡਿਜ਼ਾਸਟਰ ਰਿਸਪਾਂਸ ਫੰਡ ਹੁੰਦਾ ਹੈ ਜਾਂ ਸਟੇਟ ਡਿਜ਼ਾਸਟਰ ਰਿਸਪਾਂਸ ਫੰਡ ਹੁੰਦਾ ਹੈ, ਉਹਦੇ ਤਹਿਤ ਕੀ ਦਿੱਤਾ ਜਾ ਸਕਦਾ, ਕੀ ਤੁਰੰਤ ਨਹੀਂ। ਸਭ ਤੋਂ ਬੜੀ ਗੱਲ ਇਹ ਹੈ ਕਿ ਤੁਸੀਂ ਇਹ ਨਹੀਂ ਉਡੀਕਣਾ ਕਿ ਆਫਤ ਆ ਗਈ, ਉਹਦਾ ਦਸ ਪਰਸੈਂਟ ਫੰਡ, ਇਹ ਪਝੱਤਰ ਪੱਚੀ ਹੈ, ਇਹਦੇ ਚ ਪਝੱਤਰ ਪਰਸੈਂਟ ਗਵਰਨਮੈਂਟ ਆਫ ਇੰਡੀਆ ਪਾਉਂਦੀ ਹੈ, ਪੱਚੀ ਪਰਸੈਂਟ ਸਟੇਟ ਗਵਰਨਮੈਂਟ ਨੇ। ਇਹ ਖਾਤਾ ਪੱਕਾ ਹੀ ਰਿਜ਼ਰਵ ਰੱਖਿਆ ਜਾਂਦਾ ਹਮੇਸ਼ਾ, ਇਹ 'ਚ ਕੋਈ ਛੇੜਛਾੜ, ਇਹਦਾ ਪੈਸਾ ਇੱਧਰ ਉੱਧਰ ਨਹੀਂ ਵਰਤਿਆ ਜਾ ਸਕਦਾ ਕਿਉਂਕਿ ਇਹਨਾਂ ਗੱਲਾਂ ਲਈ ਰੱਖਿਆ ਜਾਂਦਾ ਆ। ਹੁਣ ਇਹ ਤੁਹਾਡੇ ਸਾਹਮਣੇ ਵੀ ਆਈ ਹੋਣੀ ਹੈ, bhagwant mann ਉਹਨਾਂ ਦੀ ਇੱਕ ਦੋ ਹਜ਼ਾਰ ਤੇਈ ਦੀ ਇੱਕ ਵੀਡੀਓ ਚੱਲ ਰਹੀ ਹੈ। ਉਹ ਵੀਡੀਓ 'ਚ ਕੀ ਕਹਿ ਰਹੇ ਨੇ, ਮੈਂ ਉਹਨਾਂ ਕੋਲ ਮੰਗਣ ਕਿਉਂ ਜਾਵਾਂ, ਤੇ ਇਹਨਾਂ ਨੂੰ ਪਤਾ ਹੀ ਨਹੀਂ ਸੀ ਕਿਸੇ ਨੂੰ ਮੈਨੂੰ ਪਤਾ ਹੈ ਸਾਡੇ ਕੋਲ ਫੰਡ ਭਰਿਆ ਪਿਆ, ਉਹ ਪਹਿਲਾਂ ਹੀ ਬਹੁਤ ਪਿਆ, ਮੈਂ ਸਭ ਦੇ ਦੂੰਗਾ। ਉਦੋਂ ਹੀ ਉਹ ਮੁਰਗੀ ਦਾ, ਫਲਾਨੇ ਦਾ, ਜੇ ਉਹ ਜਿਹੜਾ ਬੋਲਿਆ ਹੋਇਆ, ਜਿਹੜਾ ਗਲ ਪਿਆ ਹੋਇਆ ਹੁਣ, ਉਹਨੂੰ ਇਹ ਨਹੀਂ ਸਮਝ ਆਉਂਦੀ ਹਜੇ ਤੱਕ ਲੋਕਾਂ ਦਾ ਮੂਰਖ ਜਾਂ ਘੱਟੋ ਘੱਟ ਇੱਥੇ ਬਹੁਤ ਇੰਟੈਲੈਕਚੁਅਲ ਸੈਕਸ਼ਨ ਹੈ, ਕਿੰਨੇ ਤੱਕ ਤੁਸੀਂ ਖਰਚ ਕਰ ਸਕਦੇ ਹੋ ਆਪ, ਕਿੰਨੇ ਦੀ ਨੈਸ਼ਨਲ ਟੀਮ ਤੋਂ ਬਿਨਾਂ ਤੁਸੀਂ ਖਰਚ ਨਹੀਂ ਕਰ ਸਕਦੇ ਉਹਨਾਂ ਦੀ ਅਪਰੂਵਲ ਤੋਂ ਬਿਨਾਂ, ਕਿਸ ਢੰਗ ਦੇ ਨਾਲ ਤੁਸੀਂ ਕਿੰਨਾ ਲਿਖ ਕੇ ਭੇਜਣਾ ਹੁੰਦਾ, ਕਿੰਨਾ ਨਹੀਂ ਭੇਜਣਾ ਹੁੰਦਾ। ਇੱਕ ਤਾਂ ਇਹ ਗੱਲ। ਦੂਜੀ ਗੱਲ, ਭਗਵੰਤ ਮਾਨ ਉਹਨਾਂ ਤੋਂ ਇਹ ਪੁੱਛਿਆ ਜਾਣਾ ਚਾਹੀਦਾ ਕਿ ਤੁਹਾਡੇ ਅਧਿਕਾਰ ਖੇਤਰ ਚ ਹੈ ਪੰਦਰਵੇਂ ਕਮਿਸ਼ਨ ਤੋਂ ਬਾਅਦ ਇਹ ਦੋ ਹਜ਼ਾਰ ਇੱਕੀ ਬਾਈ ਤੋਂ ਲੈ ਕੇ ਪੱਚੀ ਛੱਬੀ ਤੱਕ ਚੱਲਣੀ ਹੈ, ਇਹ ਜਿਹੜੀ ਇਹ ਸ਼ਰਤਾਂ ਨੇ ਜਿਹੜੀਆਂ, ਤੁਸੀਂ ਜਿੰਨਾ ਫੰਡ ਹੈਗਾ ਤੁਹਾਡਾ, ਜਿੰਨਾ ਲਾਸ ਤੁਸੀਂ ਸਮਝਦੇ ਹੋ, ਤੁਹਾਡੀ ਕਮੇਟੀ ਸਮਝਦੀ ਹੈ, ਸਟੇਟ ਦੀ ਇੱਕ ਡਿਜ਼ਾਸਟਰ ਰਿਸਪਾਂਸ ਅਥਾਰਟੀ ਬਣਦੀ ਹੈ, ਉਹ ਅਥਾਰਟੀ ਜੱਜ ਕਰਦੀ ਹੈ ਤੇ ਉਹਦਾ ਦਸ ਪਰਸੈਂਟ ਤੁਸੀਂ ਨੁਕਸਾਨ ਤੋਂ ਪਹਿਲਾਂ ਨੁਕਸਾਨ ਰੋਕਣ ਦੇ ਲਈ ਖਰਚ ਕਰ ਸਕਦੇ ਹੋ। ਤੁਹਾਡੀ ਡਿਜ਼ਾਸਟਰ ਰਿਸਪਾਂਸ ਕਮੇਟੀ ਜਿਹੜੀ ਹੈ ਉਹਦੀ ਮੀਟਿੰਗ ਕਦੋਂ ਹੋਈ ਸੀ? ਭਗਵੰਤ ਮਾਨ ਇਹ ਦੱਸ ਦੇਣ ਲਾਸਟ, ਇਹ ਅੰਦਾਜ਼ੇ ਲਾਉਣ ਲਈ ਕਿ ਹੜ੍ਹ ਆਉਣਗੇ, ਕਿੰਨਾ ਕੀ ਹੈ, ਉਹਦਾ ਦਸ ਪਰਸੈਂਟ ਤੁਸੀਂ ਹੁਣ ਤੱਕ ਕੀਤਾ ਨਾ ਕੀਤਾ। ਮੈਂ ਮੈਸੇਜ ਕੀਤੇ ਨੇ ਸਭ ਨੂੰ, ਇਹਨਾਂ ਦੇ ਐਡੀਸ਼ਨਲ ਚੀਫ ਸੈਕਟਰੀ ਜਿਹੜਾ ਰੈਵਨਿਊ ਦੇਖਦਾ ਉਹਨੂੰ ਵੀ, ਬਾਕੀਆਂ ਨੂੰ ਵੀ, ਵੀ ਭਾਈ ਸਾਹਿਬ ਮੈਂ ਇਹ ਜਾਣਨਾ ਚਾਹੁੰਦਾ, ਦੱਸੋ ਕਿ ਕੀ ਹੈ। ਕਿਸੇ ਦਾ ਕੋਈ ਜਵਾਬ ਨਹੀਂ ਹੈ, ਕੋਈ ਰਿਸਪੌਂਸਿਵ ਹੈ ਨਹੀਂ ਹੈ, ਕੋਈ ਹੁੰਗਾਰਾ ਨਹੀਂ ਹੈ ਕਿਸੇ ਸਟੇਟ ਦਾ। ਉਹਨਾਂ ਦੇ ਮੰਤਰੀ ਨੂੰ ਫੋਨ ਕਰੋ, ਜਿਹਨੂੰ ਮਰਜ਼ੀ ਕਰੋ, ਉਹ ਤਾਂ ਤੁਰੇ ਫਿਰਦੇ ਹੋ ਤੁਸੀਂ, ਉਹ ਚ ਕੰਮ ਕੀ ਕੀਤਾ? ਪਹਿਲੀ ਗੱਲ ਇਹ ਗੱਲ ਭਗਵੰਤ ਮਾਨ ਉਹਨਾਂ ਨੂੰ ਲੋਕਾਂ ਨਾਲ ਸਾਂਝੀ ਕਰਨੀ ਚਾਹੀਦੀ ਹੈ। ਇਹ ਇਲਜ਼ਾਮ ਹੈ ਵੱਡਾ ਕਿ ਤੁਸੀਂ ਉਹਦੀ ਮੀਟਿੰਗ ਨਹੀਂ ਕੀਤੀ, ਕੋਈ ਅੰਦਾਜ਼ਾ ਨਹੀਂ ਲਾਇਆ ਹੁਣ ਤੱਕ ਕਿੰਨਾ ਲਾਸ ਹੋ ਗਿਆ, ਤੇ ਬਿਨਾਂ ਅੰਦਾਜ਼ੇ ਤੁਸੀਂ ਪੈਸੇ ਖਰਚ ਕਿਵੇਂ ਕਰ ਸਕਦੇ ਹੋ? ਉਹ ਸਭ ਕੁਝ ਰਿਟਨ ਗਵਰਨਮੈਂਟ ਆਫ ਇੰਡੀਆ ਨੂੰ ਭੇਜਣਾ ਪੈਂਦਾ ਨਾਲ। ਫਿਰ ਤੁਸੀਂ ਇੱਕ ਅੰਦਾਜ਼ਾ ਲਾ ਕੇ ਭੇਜਦੇ ਹੋ ਪਹਿਲਾਂ, ਗਰਦੌਰੀ ਤੋਂ ਬਾਅਦ, ਬਾਅਦ ਦੀ ਗੱਲ ਹੈ, ਕਿੰਨੇ ਪਸ਼ੂ, ਕਿੰਨੇ ਬੰਦਿਆਂ ਦਾ ਨੁਕਸਾਨ, ਕਿੰਨੇ ਜਾਨਵਰਾਂ ਦਾ ਨੁਕਸਾਨ, ਕਿੰਨੇ ਘਰਾਂ ਦਾ ਨੁਕਸਾਨ, ਕਿੰਨੇ ਖੇਤਾਂ ਦਾ ਨੁਕਸਾਨ ਹੋਇਆ, ਉਹ ਇੱਕ ਬਣਾ ਕੇ ਪੂਰਾ ਪਲੰਦਾ ਉਹ ਭੇਜਦੇ ਹੋ ਕਿ ਇੰਨਾ ਲਾਸ ਹੋ ਗਿਆ। ਫਿਰ ਇੱਕ ਨੈਸ਼ਨਲ ਟੀਮ ਆਉਂਦੀ ਆ ਉਹਨੂੰ ਚੈੱਕ ਕਰਨ ਦੇ ਲਈ ਉਦੋਂ ਬਾਅਦ ਵੀ ਵਾਕਈ ਓਨਾ ਹੋ ਗਿਆ ਜਾਂ ਮਾੜਾ ਮੋਟਾ ਘੱਟ ਵੱਧ ਜੋ ਵੀ ਕਰਨਾ, ਕਿਉਂਕਿ ਕੁਝ ਚੀਜ਼ਾਂ ਉਹਦੇ ਚਾਹੀਦੀਆਂ ਜਿਹੀਆਂ ਨੇ ਜਿਹਦਾ ਐਕਚੁਅਲ ਪੇਮੈਂਟ ਕਰਨੀ ਹੁੰਦੀ ਹੈ, ਘੱਟ ਵੱਧ ਨਹੀਂ ਹੋ ਸਕਦੀ। ਸਪੋਜ਼ ਕਰੋ ਕਿਸ਼ਤੀਆਂ ਨੇ, ਬਚਾਓ ਸਾਧਨ ਨੇ, ਜਿੰਨੇ ਵੀ ਮਰਜ਼ੀ, ਉਹ ਜਿੰਨੇ ਦੀ ਮਰਜ਼ੀ ਮਿਲੇ, ਜੋ ਮਰਜ਼ੀ ਮਿਲੇ, ਉਹ ਸਾਰਿਆਂ ਦੀ ਐਕਚੁਅਲ ਪੇਮੈਂਟ ਹੁੰਦੀ ਹੈ ਤੁਹਾਨੂੰ। ਤੇ ਉਹ ਐਕਚੁਅਲ ਪੇਮੈਂਟ ਦੇ ਵਾਸਤੇ ਪਹਿਲਾਂ ਤੁਹਾਨੂੰ ਇੱਕ ਹਿਸਾਬ ਲਾਉਣਾ ਪੈਂਦਾ, ਫਿਰ ਉਹ ਹਿਸਾਬ ਲਾਉਂਦੇ ਨੇ, ਫਿਰ ਤੁਹਾਡਾ ਇੱਕ ਗੱਲ ਹੁੰਦੀ। ਹੁਣ ਇਸ ਕੰਟੈਕਸਟ ਦੇ ਵਿੱਚ, ਇਸ ਸੰਦਰਭ ਦੇ ਵਿੱਚ ਮੈਂ ਜੇਕਰ ਦੱਸਾਂ ਕਿ ਇਹ ਕੀ ਦੇ ਸਕਦੇ ਨੇ ਹੁਣ ਤੱਕ, ਜਿਹੜਾ ਲੋਕਾਂ ਤੱਕ ਦਾ ਸਵਾਲ ਹੈ, ਥੋੜਾ ਜਿਹਾ ਮੈਂ ਦੋ ਤਿੰਨ ਮਿੰਟ 'ਚ ਇਹ ਮਤਲਬ ਇੱਕ ਗੱਲ ਹੈ, ਕਿਉਂਕਿ ਟੈਕਨੀਕਲ ਫਿਗਰਾਂ ਨੇ, ਸਰੋਤੇ ਉਹਨਾਂ ਫਿਗਰਾਂ ਨੂੰ ਦੇਖ ਕੇ ਆਪਣੇ ਜਾਂ ਪੱਤਰਕਾਰ ਫੀਲਡ ਵਾਲੇ ਸਵਾਲ ਵੀ ਪੁੱਛ ਸਕਦੇ ਨੇ ਜਦੋਂ ਕੱਲ ਤੋਂ ਜੇ ਇਹ ਜਾਣਗੇ ਸਾਰੇ ਲੀਡਰਸ਼ਿਪ ਜਾਂ ਜਿਹੜੇ ਵੀ ਬਾਕੀ ਨੇ ਜੇ ਪੁੱਛਣਾ ਚਾਹਣ ਤਾਂ। ਇਹਦੇ 'ਚ ਇਹ ਹੈ ਕਿ ਜੇ ਮੈਦਾਨੀ ਖੇਤਰ ਦੇ ਵਿੱਚ ਸੱਤਰ ਪਰਸੈਂਟ ਤੋਂ ਜ਼ਿਆਦਾ ਇੱਕ ਪੱਕਾ ਘਰ ਡੈਮੇਜ ਹੋ ਜਾਂਦਾ, ਉਹਨੂੰ ਨੁਕਸਾਨ ਪਹੁੰਚ ਜਾਂਦਾ, ਜਿਹੜੇ ਸਾਰੇ ਪਿੰਡਾਂ ਦੇ ਵਿੱਚ ਬਾਕੀ ਹੈ, ਤਾਂ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਇਸ ਫੰਡ ਚੋਂ ਉਸ ਘਰ ਵਾਲਿਆਂ ਨੂੰ ਉਹ ਦੇ ਸਕਦੇ ਨੇ ਮੁਰੰਮਤ ਲਈ ਜਾਂ ਬਾਕੀ ਦੇ ਲਈ। ਤੇ ਜੇ ਕੱਚਾ ਘਰ ਹੈ, ਕੱਚੇ ਦਾ ਮਤਲਬ ਕਿ ਇਹਦੀ ਛੱਤ ਕੱਚੀ ਹੈ, ਕੋਈ ਇੱਕ ਦੀ ਕੰਧ ਕੱਚੀ ਹੈ, ਉਹਨੂੰ ਇਹ ਕੱਚੇ ਘਰ ਦੇ ਦਾਇਰੇ ਦੇ ਵਿੱਚ ਲੈਂਦੇ ਨੇ, ਇੱਕ ਡੈਫੀਨੇਸ਼ਨ, ਉਹਨੂੰ ਨੱਬੇ ਹਜ਼ਾਰ ਰੁਪਈਆ ਮੈਦਾਨੀ ਖੇਤਰ 'ਚ ਹੈ। ਕਿਉਂਕਿ ਆਪਾਂ ਅੱਜ ਮੈਦਾਨ ਦੀ ਉਹ ਗੱਲ ਕਰ ਲੈਂਦੇ ਹਾਂ, ਆਪਣੇ ਪੰਜਾਬ 'ਚ ਪਹਾੜੀ ਨਹੀਂ, ਪਹਾੜੀ ਨੂੰ ਇਦੋਂ ਜ਼ਿਆਦਾ ਹੈ, ਉਹਦੇ ਦੋ ਲੱਖ ਰੁਪਈਆ ਤੇ ਉਸ ਲਈ ਹਾਰਡਸ਼ਿਪ ਉੱਥੇ ਥੋੜਾ ਜਿਹਾ ਜ਼ਿਆਦਾ ਪੈਸੇ ਨੇ, ਜਿਵੇਂ ਹਿਮਾਚਲ ਵਾਲਿਆਂ ਨੂੰ ਜਾਂ ਬਾਕੀ ਦੇ ਜਿਹੜੇ ਗੱਲ। ਤੇ ਇਸੇ ਢੰਗ ਨਾਲ ਜੇ ਪ੍ਰਾਇਮਰੀ ਸਕੂਲ ਦੀ ਬਿਲਡਿੰਗ ਨੁਕਸਾਨੀ ਜਾਏ ਸੱਤਰ ਪਰਸੈਂਟ ਤੋਂ ਵੱਧ ਤਾਂ ਪੰਦਰਾਂ ਲੱਖ ਰੁਪਈਆ, ਜੇ ਸੱਤਰ ਤੋਂ ਘੱਟ ਤਾਂ ਸਾਢੇ ਸੱਤ ਲੱਖ ਰੁਪਈਆ। ਜੇ ਸੀਨੀਅਰ ਸੈਕੰਡਰੀ ਜਾਂ ਹਾਈ ਸਕੂਲ ਦੀ ਬਿਲਡਿੰਗ ਨੁਕਸਾਨੀ ਜਾਏ ਤਾਂ ਪੱਚੀ ਲੱਖ ਰੁਪਈਆ ਇਹਦੇ ਚੋਂ, ਤੇ ਉਦੋਂ ਜੇ ਸੱਤਰ ਪਰਸੈਂਟ ਤੋਂ ਘੱਟ ਨੁਕਸਾਨ ਹੁੰਦਾ ਤਾਂ ਸਾਢੇ ਬਾਰਾਂ ਲੱਖ ਰੁਪਈਆ, ਮਤਲਬ ਅੱਧਾ ਉਦੋਂ ਦੇ ਦੇ ਸਕਦੇ ਹੋ। ਇਸੇ ਤਰ੍ਹਾਂ ਜੇ ਸਿਹਤ ਕੇਂਦਰ ਜਿਹੜੇ ਨੇ ਸਾਡੇ ਮੁੱਢਲੇ ਉੱਥੇ, ਉਹਨੂੰ ਹੁੰਦਾ ਤਾਂ ਅਠਾਰਾਂ ਲੱਖ ਚਾਲੀ ਹਜ਼ਾਰ ਰੁਪਈਆ, ਤੇ ਜੇ ਅੱਧਾ ਉਹਦਾ ਕੋਈ ਨੁਕਸਾਨ ਹੁੰਦਾ ਤਾਂ ਨੌ ਲੱਖ ਵੀਹ ਹਜ਼ਾਰ ਰੁਪਈਆ। ਜੇ ਕਮਿਊਨਿਟੀ ਹੈਲਥ ਸੈਂਟਰ ਦੀ ਗੱਲ ਹੁੰਦੀ ਆ ਤਾਂ ਇੱਕ ਕਰੋੜ ਅਠਵੰਜਾ ਲੱਖ ਰੁਪਈਆ, ਤੇ ਇਸੇ ਢੰਗ ਦੇ ਨਾਲ ਉਣਾਸੀ ਲੱਖ ਉਣਾਸੀ ਲੱਖ ਸੱਠ ਹਜ਼ਾਰ ਰੁਪਈਆ ਜਿਹੜੇ ਉਦੋਂ ਅੱਧਾ ਨੁਕਸਾਨ ਹੁੰਦਾ। ਇਹ ਤੁਸੀਂ ਡਿਜ਼ਾਸਟਰ ਰਿਸਪਾਂਸ ਫੰਡ ਚੋਂ ਦੇ ਸਕਦੇ ਹੁੰਦੇ ਹੋ, ਜਿਹੜਾ ਫੰਡ ਤੁਹਾਡਾ ਇਹ ਚੱਲ ਰਿਹਾ ਹੁੰਦਾ। ਜੇ ਇੱਕ ਆਂਗਣਵਾੜੀ ਕੇਂਦਰ ਹੈ, ਜੇ ਉਹਦੀ ਇਮਾਰਤ ਜਾਂ ਉਹਦਾ ਦਫ਼ਤਰ ਕੋਈ ਬਣਿਆ ਛੇ ਲੱਖ ਰੁਪਈਆ, ਜੇ ਸੱਤਰ ਪਰਸੈਂਟ ਉਦੋਂ ਤਿੰਨ। ਗ੍ਰਾਮ ਪੰਚਾਇਤ ਦਾ ਦਫ਼ਤਰ ਜਾਂ ਪਟਵਾਰਖਾਨਾ, ਉਹ ਉਹਨੂੰ ਕੁਝ ਨੁਕਸਾਨ ਹੋ ਜੇ ਤਾਂ ਦਸ ਲੱਖ ਰੁਪਈਆ ਸੱਤਰ ਪਰਸੈਂਟ ਤੋਂ ਵੱਧ ਨੁਕਸਾਨ ਦਾ, ਉਦੋਂ ਘੱਟ ਪੰਜ। ਮਤਲਬ ਕੱਲੀ ਕੱਲੀ ਚੀਜ਼ ਆ ਉਹ ਚ। ਜ਼ਿਲ੍ਹਿਆਂ ਦੀਆਂ ਜਿਹੜੀਆਂ ਸੜਕਾਂ ਨੇ, ਸੜਕਾਂ ਤਾਂ ਟੁੱਟੇ ਜਾਂਦੀਆਂ ਨੇ ਇਸ ਹੜ੍ਹ 'ਚ, ਜਿਹੜੀ ਜਿੱਥੇ ਦੀ ਪਾਣੀ ਲੰਘ ਗਿਆ ਉਹ ਸੜਕਾਂ ਤਾਂ ਬਚਣੀਆਂ ਹੀ ਨਹੀਂ, ਉਹਦੇ ਲਈ ਚੌਂਹਠ ਲੱਖ ਰੁਪਈਆ। ਤੇ ਜੇਕਰ ਹੋਰ ਸੜਕਾਂ ਛੋਟੀਆਂ ਨੇ ਉਹਦੇ ਲਈ ਚੁਰੰਜਾ ਲੱਖ ਰੁਪਈਆ। ਪੁਲ ਟੁੱਟ ਜੇ ਤਾਂ ਲਗਭਗ ਪੈਂਤੀ ਕਰੋੜ ਰੁਪਈਆ ਜੇ ਵੱਡਾ ਪੁਲ ਜਿਹੜਾ ਉਸ ਲੈਵਲ ਦੇ ਉੱਤੇ ਟੁੱਟਦਾ। ਤੇ ਇਸੇ ਢੰਗ ਦੇ ਨਾਲ ਜੇਕਰ ਬੰਨ ਕੋਈ ਟੁੱਟ ਜੇ ਤਾਂ ਪ੍ਰਤੀ ਕਿਲੋਮੀਟਰ ਦੇ ਹਿਸਾਬ ਦੇ ਨਾਲ ਇੱਕ ਕਰੋੜ ਰੁਪਈਆ ਉਹਨੂੰ ਲਾਉਣ ਲਈ ਤੇ ਉਹਨੂੰ ਬਾਕੀ ਦੀਆਂ ਚੀਜ਼ਾਂ ਬਣਨ ਦੇ ਲਈ। ਇਹ ਹੈਗੇ ਨੇ ਜਿਹੜੀਆਂ ਸੰਸਥਾਵਾਂ, ਜਿਹੜੇ ਜਿਹੜੀਆਂ ਵੱਡੀਆਂ ਚੀਜ਼ਾਂ ਦੀ ਕੋਈ ਗੱਲ ਹੁੰਦੀ ਆ ਉਸ ਪੱਧਰ ਦੇ ਉੱਤੇ, ਜਿਹੜਾ ਉਸ ਫੰਡ ਚੋਂ ਤੁਸੀਂ ਦੇ ਸਕਦੇ ਹੋ। ਦੂਜਾ ਹੁਣ ਨਿੱਜੀ ਤੌਰ ਦੇ ਉੱਤੇ ਹੈ, ਜੇ ਇੱਕ ਗੱਲ, ਜੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਕਿਸੇ ਬੰਦੇ ਦੀ, ਜਾਂ ਉਹ ਸੱਤਰ ਮਤਲਬ ਉਦੋਂ ਤਾਂ ਚਾਰ ਲੱਖ ਰੁਪਈਆ ਉਹਦੇ ਜਿਹੜੇ ਵਾਰਸਾਂ ਨੂੰ ਤੁਸੀਂ ਇਸ ਫੰਡ ਦੇ ਵਿੱਚੋਂ ਕੰਪਨਸੇਟ ਕਰ ਸਕਦੇ ਹੋ। ਉਹ ਵਿਅਕਤੀ ਕੋਈ ਵੀ ਹੈ, ਚਾਹੇ ਉਹਦੇ ਚ ਕਿਸਾਨ, ਮਜ਼ਦੂਰ, ਕੋਈ ਉਹਦੇ ਉਹਦੀ ਉਹ ਨਹੀਂ ਹੈਗੀ। ਔਰ ਜੇ ਕਿਸੇ ਦੇ ਮਤਲਬ ਇੱਕ ਅੰਗ ਨੂੰ ਨੁਕਸਾਨ ਪਹੁੰਚਦਾ, ਚਾਹੇ ਅੱਖ ਤੇ ਕੋਈ ਨੁਕਸਾਨ ਪਹੁੰਚ ਗਿਆ, ਕੋਈ ਚੀਜ਼ ਲੱਗੀ, ਚਾਹੇ ਕੋਈ ਇੱਕ ਹੋਰ ਅੰਗ ਕੰਮ ਕਰਨਾ ਕੁਝ ਘਟ ਗਿਆ ਜਾਂ ਬੰਦ ਕਰ ਗਿਆ, ਸੱਠ ਪਰਸੈਂਟ ਤੋਂ ਜੇਕਰ ਉਹ ਵੱਧ ਹੈ, ਤਾਂ ਜੇ ਘੱਟ ਹੈ, ਚਾਲੀ ਤੋਂ ਲੈ ਕੇ ਸੱਠ ਪਰਸੈਂਟ ਤੱਕ ਹੈ, ਤਾਂ ਚੁਹੱਤਰ ਹਜ਼ਾਰ ਰੁਪਈਆ ਪਰ ਪਰਸਨ, ਪ੍ਰਤੀ ਵਿਅਕਤੀ। ਜੇ ਉਦੋਂ ਵੱਧ ਹੈ ਤਾਂ ਢਾਈ ਲੱਖ ਰੁਪਈਆ, ਜੇ ਸੱਠ ਉਹ ਸੱਠ ਪਰਸੈਂਟ ਤੋਂ ਜ਼ਿਆਦਾ ਨੁਕਸਾਨ ਅੰਗ ਦਾ ਹੋਇਆ ਕਿਸੇ ਦਾ, ਮਤਲਬ ਨਜ਼ਰ ਸੱਠ ਪਰਸੈਂਟ ਤੋਂ ਜ਼ਿਆਦਾ ਚਲੀ ਗਈ ਜਾਂ ਕੋਈ ਹੱਥ ਵੱਢਿਆ ਗਿਆ, ਕੁਝ ਵੀ ਹੋ ਗਿਆ ਇਸ ਸਾਰੇ ਮਾਮਲੇ ਦੇ ਵਿੱਚ। ਇਸੇ ਢੰਗ ਨਾਲ ਜੇਕਰ ਹਸਪਤਾਲ 'ਚ ਰਹਿ ਗਏ ਬੰਦੇ ਉੱਥੇ ਇਸ ਇਹ ਡਿਜ਼ਾਸਟਰ ਦੇ ਦੌਰਾਨ, ਜਿੰਨੇ ਵੀ ਬੰਦੇ ਹਸਪਤਾਲਾਂ 'ਚ ਰਹਿਣਗੇ, ਉਹਨੂੰ ਸੋਲਾਂ ਹਜ਼ਾਰ ਰੁਪਈਆ, ਜੇ ਹਫਤੇ ਤੋਂ ਵੱਧ ਰਹਿੰਦਾ ਤਾਂ ਚੁਰੰਜਾ ਸੌ ਰੁਪਈਆ, ਜੇ ਉਦੋਂ ਵੱਧ ਹੋਰ ਜਾਂਦਾ ਤਾਂ ਸੋਲਾਂ ਹਜ਼ਾਰ ਰੁਪਈਆ ਪਰ ਪਰਸਨ ਇਹਨਾਂ ਨੇ ਦੇਣਾ। ਤੇ ਇਸੇ ਤਰੀਕੇ ਦੇ ਨਾਲ ਜੇਕਰ ਲਾਈਵਲੀਹੁੱਡ, ਜਿਹਨੂੰ ਕਹਿੰਦੇ ਆ ਉਪਜੀਵਕਾ, ਚਲੀ ਗਈ, ਇੰਨੇ ਸਮੇਂ ਬਾਅਦ ਤਾਂ ਉਪਜੀਵਕਾ ਚਲੀ ਹੋ ਜਾਣੀ ਆ ਬਹੁਤੇ ਬੰਦਿਆਂ ਦੀ, ਗਰੀਬਾਂ ਦੀ, ਉਹਨਾਂ ਨੂੰ ਮਿਲਣਾ ਨਹੀਂ ਰੋਜੀ ਰੋਟੀ, ਤਾਂ ਉਹਨੂੰ ਇੱਕ ਮਹੀਨੇ ਤੱਕ ਪਰਿਵਾਰ ਦੇ ਦੋ ਜੀਆਂ ਨੂੰ ਜਿਹੜੇ ਅਡਲਟ ਨੇ, ਮਨਰੇਗਾ ਦੀ ਜਿੰਨੀ ਦਿਹਾੜੀ ਹੈ ਉਹਦੇ ਬਰਾਬਰ ਉਹਨੂੰ ਦੇਣਾ। ਜੇ ਮਹੀਨੇ 'ਚ ਵੀ ਉਹਨਾਂ ਨੂੰ ਦਿਹਾੜੀ ਨਹੀਂ ਮਿਲਦੀ ਤਾਂ ਦੋ ਮਹੀਨੇ ਤੇ ਤਿੰਨ ਮਹੀਨਿਆਂ ਤੱਕ ਦਿੱਤੀ ਜਾ ਸਕਦੀ ਹੈ, ਮਤਲਬ ਦੋ ਬੰਦਿਆਂ ਨੂੰ, ਅਡਲਟ ਬੰਦਿਆਂ ਨੂੰ, ਪਰਿਵਾਰ ਦਿਆਂ ਨੂੰ, ਤੇ ਉਹ ਦਿਹਾੜੀ ਉਹਨਾਂ ਨੂੰ ਮਿਲ ਸਕਦੀ ਹੈ। ਇਹਦੇ 'ਚੋਂ ਮਜ਼ਦੂਰਾਂ ਵਾਲਾ ਪਹਿਲੂ ਆਉਂਦਾ, ਜਿਹੜਾ ਕਹਿੰਦੇ ਨੇ ਮਜ਼ਦੂਰਾਂ ਨੂੰ ਤਾਂ ਅਸੀਂ ਦੇਣਾ, ਚਲੋ ਜੀ ਖੇਤੀ ਦਾ ਦੇਤਾ, ਬਾਕੀ ਰਹਿਣ ਦਿਓ, ਜਿਹੜਾ ਉਸ ਲੈਵਲ ਦੇ ਉੱਤੇ ਗੱਲ ਚੱਲਦੀ ਹੈ ਜਿਹੜੇ ਵੀ। ਔਰ ਜਿਹੜਾ ਫਿਰ ਹੁਣ ਆਉਂਦਾ ਐਗਰੀਕਲਚਰ ਦੇ ਮਾਮਲੇ ਦੇ ਵਿੱਚ, ਖੇਤੀਬਾੜੀ ਦੇ ਮਾਮਲੇ ਦੇ ਵਿੱਚ, ਖੇਤੀਬਾੜੀ ਦੇ ਵਿੱਚ ਇਹ ਦਿੰਦੇ ਨੇ ਸਮਾਲ ਤੇ ਮਾਰਜਨਲ, ਛੋਟੇ ਤੇ ਸੀਮਾਂਤ ਕਿਸਾਨ, ਭਾਵ ਦੋ ਹੈਕਟੇਅਰ ਤੱਕ। ਜਿਹੜਾ ਤਾਂ ਸਮਾਲ ਫਾਰਮਰ ਹੈ ਉਹ ਦੋ ਹੈਕਟੇਅਰ ਜਾਂ ਪੰਜ ਏਕੜ ਤੱਕ ਵਾਲਾ, ਜਿਹੜਾ ਸੀਮਾਂਤ ਕਿਸਾਨ ਹੈ ਜਿਹਨੂੰ ਮਾਰਜਨਲ ਕਹਿੰਦੇ ਆ ਉਹ ਢਾਈ ਏਕੜ ਤੱਕ ਹੈ, ਇੱਕ ਤੋਂ ਲੈ ਕੇ ਢਾਈ ਏਕੜ ਤੱਕ। ਇਹਦੇ ਵਿੱਚ ਜੇਕਰ ਦੋ ਹੈਕਟੇਅਰ ਦੀ ਜਿਹੜੀ ਹੁੰਦੀ ਹੈ ਉੱਥੇ ਸਿਲਟ ਭਰ ਜਾਂਦੀ ਹੈ, ਜਿਵੇਂ ਆਪਾਂ ਕਹਿੰਦੇ ਆ ਜਿਹੜਾ ਗੱਲ ਕਰਦੇ ਆ ਕਿ ਉੱਥੇ ਰੇਤਾ ਆ ਗਿਆ ਜਾਂ ਬਾਕੀ ਦੀਆਂ ਚੀਜ਼ਾਂ ਆ ਗਈਆਂ, ਤਾਂ ਅਠਾਰਾਂ ਹਜ਼ਾਰ ਰੁਪਈਆ ਪਰ ਹੈਕਟੇਅਰ ਉਹਨੂੰ ਉਹਦਾ ਪੈਸਾ ਦੇਣਾ ਸਿਲਟ ਕੱਢਣ ਦੇ ਵਾਸਤੇ, ਜਿਹੜਾ ਰੇਤਾ ਭਰ ਜਾਂਦਾ ਉਸ ਸਾਰੇ ਮਾਮਲੇ ਦੇ ਵਿੱਚ। ਔਰ ਉਸੇ ਢੰਗ ਦੇ ਨਾਲ ਜੇਕਰ ਲੈਂਡ ਸਲਾਈਡ ਜਿਹਨੂੰ ਆਪਾਂ ਕਹਿੰਦੇ ਆ ਕਿ ਉਹ ਉਹਦਾ ਖੋਰ ਕੇ ਲੈ ਜਾਂਦੇ ਨੇ ਬੰਨ ਬਹੁਤ ਸਾਰੀ ਜ਼ਮੀਨ ਜਦੋਂ ਪਾਣੀ ਚ ਵਗਦਾ ਜਿਹੜਾ ਵੱਡੇ ਪੱਧਰ ਦੇ ਉੱਤੇ, ਤਾਂ ਉਹ ਜਿਹੜਾ ਖੋਰੀ ਹੋਈ ਭੂਮੀ ਹੁੰਦੀ ਆ ਉਹਦਾ ਸੰਤਾਲੀ ਹਜ਼ਾਰ ਰੁਪਈਆ ਹੈਕਟੇਅਰ ਦਾ ਦੇਣਾ ਇਸ ਫੰਡ ਦੇ ਵਿੱਚੋਂ, ਤਾਂ ਕਿ ਉਹ ਆਪਣਾ ਉਪਜਾਊ ਉਹਦੀ ਜ਼ਮੀਨ ਚਲੀ ਗਈ ਹੈ, ਉੱਪਰਲੀ ਪਰਤ ਚਲੀ ਗਈ ਹੈ, ਕਟਾਅ ਹੋ ਗਿਆ, ਤੇ ਇਹਨੂੰ ਆਪਾਂ ਕਿਸ ਢੰਗ ਦੇ ਨਾਲ ਕਰ ਸਕਦੇ ਹਾਂ ਉਸ ਸਾਰੇ ਮਾਮਲੇ ਦੇ ਵਿੱਚ। ਔਰ ਜੇ ਬਾਕੀ ਦੇ ਸਵਾਲ ਨੇ, ਕੋਈ ਬਾਗਬਾਨੀ ਕਰਦਾ ਹੈ, ਕੋਈ ਐਗਰੋ ਫਾਰੈਸਟਰੀ ਹੈ, ਜਿਵੇਂ ਆ ਰੋਪੜ ਤੋਂ ਅੱਗੇ ਚੱਕ ਕੇ ਜਿਹੜਾ ਕੰਢੀ ਬੈਲਟ ਹੈ, ਇੱਥੇ ਤਾਂ ਲੋਕ ਕੋਈ ਪਾਪੂਲਰ ਲਾਉਂਦੇ ਨੇ, ਕੋਈ ਕੁਛ ਹੈ, ਜੇ ਉਹ ਜਿਹੜੇ ਉਹ ਚੀਜ਼ਾਂ ਜਾਂਦੀਆਂ ਨੇ, ਤਾਂ ਉਹਨਾਂ ਨੂੰ ਬਾਈ ਹਜ਼ਾਰ ਪੰਜ ਸੌ ਰੁਪਏ ਹੈਕਟੇਅਰ ਦੇ ਹਿਸਾਬ ਦੇ ਨਾਲ ਇਹਨਾਂ ਨੇ ਦੇਣੇ ਨੇ। ਜੇਕਰ ਇਹਦੇ ਚੋਂ ਦੇ ਸਕਦੇ ਨੇ, ਦੇਣੇ ਤਾਂ ਪਤਾ ਨਹੀਂ ਕਿਹਨੇ ਨੇ, ਕਿਹਨੇ ਦੇਣੇ ਨੇ ਕਿਹਨੇ ਨਹੀਂ, ਉਹ ਇੱਕ ਅਲੱਗ ਗੱਲ ਹੈ, ਇਹਦੇ ਚੋਂ ਦਿੱਤੇ ਜਾ ਸਕਦੇ ਨੇ ਜਿਹੜੀਆਂ ਪੈਸੇ ਨੇ। ਔਰ ਇਸੇ ਢੰਗ ਦੇ ਨਾਲ ਜੇਕਰ ਉਹ ਜਿਹਦੇ ਚ ਮੁਰਗੀ ਵਾਲਾ ਆਇਆ ਸੀ ਸਾਰਾ ਕੁਝ ਆਇਆ, ਇਹਦੇ ਚ ਇੱਕ ਗੱਲ ਜ਼ਰੂਰ ਹੈ, ਕਲੀਅਰ ਹੈ ਕਿ ਜੇ ਵੱਧ ਜ਼ਮੀਨ ਵਾਲਿਆਂ ਦਾ ਇਹ ਸਾਰਾ ਕੁਝ ਹੋ ਜਾਂਦਾ ਹੈ, ਉਹਨਾਂ ਨੂੰ ਮਿਲਣਾ ਦੋ ਹੈਕਟੇਅਰ ਤੱਕ ਹੀ ਹੈ, ਪੰਜ ਏਕੜ ਤੱਕ ਦਾ ਨੁਕਸਾਨ ਮਿਲਣਾ। ਕਿਸੇ ਦਾ ਸੱਤ ਚਲੇ ਗਏ, ਅੱਠ ਚਲੇ ਗਏ, ਦਸ ਚਲੇ ਗਏ, ਵੀਹ ਚਲੇ ਗਏ, ਇਹ ਕਹਿੰਦੇ ਇਦੋਂ ਵੱਧ ਨਹੀਂ ਮਿਲਣਾ। ਮਿਲੂਗਾ ਮੁਆਵਜ਼ਾ ਜਿਹੜਾ ਰਾਹਤ ਹੈ ਉਹ ਦੋ ਹੈਕਟੇਅਰ ਤੱਕ ਹੀ ਮਿਲੂਗਾ, ਵੱਡੇ ਨੂੰ ਜ਼ਿਆਦਾ ਨਹੀਂ ਮਿਲਣਾ। ਇੱਕ ਇਹ ਇਹਦੇ ਤੇ ਪਾਬੰਦੀ ਹੈ, ਸ਼ਰਤ ਜਿਹੜੀ ਇੱਕ ਇਸ ਲੈਵਲ ਤੇ ਹੈ। ਤੇ ਅੱਗੇ ਜੇ ਜਿਹੜੀ ਹੈ ਐਨੀਮਲ, ਜਿਹੜਾ ਪਸ਼ੂ ਪਾਲਣ ਹੈ, ਮੱਝ ਹੈ, ਗਾਂ ਹੈ, ਜੇ ਕੋਈ ਵੀ ਕਿਸੇ ਦੀ ਮੌਤ ਹੁੰਦੀ ਹੈ, ਸੈਂਤੀ ਹਜ਼ਾਰ ਪੰਜ ਸੌ ਰੁਪਈਆ ਪਰ ਪਸ਼ੂ ਜਿਹੜਾ ਉਹ ਦੇ ਸਕਦੇ ਨੇ ਔਰ ਦੇਣਾ ਜਿਹੜਾ ਬਾਕੀ ਦੇ ਬੰਦਿਆਂ ਨੂੰ। ਔਰ ਇਸੇ ਤਰ੍ਹਾਂ ਆ ਗਿਆ ਉਹੀ ਗੱਲ ਭਗਵੰਤ ਮਾਨ ਵਾਲੀ, ਭੇਡ ਹੈ, ਬੱਕਰੀ ਹੈ ਜਾਂ ਜਿਹੜਾ ਬਾਕੀ ਸੂਰ ਹੈ, ਉਹਦਾ ਪ੍ਰਤੀ ਉਹਦੇ ਲਿਹਾਜ਼ ਦੇ ਨਾਲ, ਪ੍ਰਤੀ ਜਾਨਵਰ ਦੇ ਲਿਹਾਜ਼ ਦੇ ਨਾਲ ਚਾਰ ਹਜ਼ਾਰ ਰੁਪਈਆ ਇਸ ਡਿਜ਼ਾਸਟਰ ਫੰਡ ਦੇ ਵਿੱਚ। ਹੁਣ ਮੁਰਗੀ ਆ ਗਈ ਜੀ, ਪਾਈ ਹੋਈ ਹੈ ਇਹ ਚ ਮੁਰਗੀ, ਸੌ ਰੁਪਏ ਦੇਣਾ ਇੱਕ ਮੁਰਗੀ ਦਾ, ਪਰ ਇੱਕ ਸ਼ਰਤ ਹੈ, ਜੇ ਕਿਸੇ ਦੇ ਪੋਲਟਰੀ ਫਾਰਮ ਨੇ ਉਹਦੇ ਕੋਲ ਤਾਂ ਮੁਰਗੀਆਂ ਜ਼ਿਆਦਾ ਹੋਣਗੀਆਂ, ਦਸ ਹਜ਼ਾਰ ਤੋਂ ਵੱਧ ਨਹੀਂ ਦੇਣਾ, ਚਾਹੇ ਉਹਦੀਆਂ ਪੰਜ ਸੌ ਮਰ ਜੇ, ਚਾਹੇ ਹਜ਼ਾਰ ਹੋਵੇ, ਹਜ਼ਾਰ ਮਰ ਜੇ, ਦੇਣਾ ਦਸ ਹਜ਼ਾਰ ਹੀ ਹੈ। ਭਾਵ ਸੌ ਮੁਰਗੀ ਦਾ ਸੌ ਸੌ ਕਰਕੇ ਤੁਸੀਂ ਦਸ ਹਜ਼ਾਰ ਰੁਪਈਆ ਤੱਕ ਦੇ ਸਕਦੇ ਹੋ, ਇਹਦੇ ਤੋਂ ਜ਼ਿਆਦਾ ਨਹੀਂ ਦੇਣਾ। ਕਹਿੰਦੇ ਪੱਠਿਆਂ ਦੇ ਪੈਸੇ ਵੀ ਦਿੰਦੇ ਆ ਅਸੀਂ, ਚਾਰੇ ਦੇ ਦਿੰਦੇ ਆ। ਹੁਣ ਇਹ ਅੰਦਾਜ਼ਾ ਲੋਕ ਲਾ ਲੈਣਗੇ, ਪਰ ਪਸ਼ੂ ਜਿਹੜਾ ਹੈ ਉਹ ਅੱਸੀ ਰੁਪਏ ਮਿਲਣੇ ਨੇ ਜੀ। ਅੱਸੀ ਰੁਪਏ ਚ ਚਾਰਾ ਜਿਹੜਾ ਆ ਜਾਂਦਾ ਨਹੀਂ ਆ ਜਾਂਦਾ, ਇਹ ਸਾਰੇ ਲੋਕਾਂ ਨੂੰ ਪਤਾ ਹੋਏਗਾ। ਔਰ ਤਿੰਨ ਟਾਈਮ ਚਾਰਾ ਮਿਲਣਾ ਅੱਸੀ ਰੁਪਏ ਚ, ਤਿੰਨ ਟਾਈਮ ਚਾਰਾ ਕਿੰਨਾ, ਵੀਹ ਵੀਹ ਰੁਪਏ ਤੀਹ ਤੀਹ ਆਏ ਨਾ, ਪੱਚੀ ਪੱਚੀ ਤੀਹ ਤੀਹ ਰੁਪਏ ਆਏ ਜਿਹੜੇ ਉਸ ਲੈਵਲ ਦੇ ਉੱਤੇ। ਜੇਕਰ ਛੋਟੇ ਜਾਨਵਰ ਨੇ ਉਹਨਾਂ ਨੂੰ ਪੰਤਾਲੀ ਰੁਪਏ ਜਿਹੜਾ ਚਾਰੇ ਦੇ ਤੌਰ ਤੇ। ਹਾਂ, ਜੇ ਕਾਰੀਗਰ ਨੇ ਜਿਹੜੇ ਪਿੰਡਾਂ 'ਚ, ਕੋਈ ਲੋਹਾਰਾ, ਤਰਖਾਣਾ, ਬਾਕੀ ਉਹਨਾਂ ਦੇ ਸੰਦ ਖਰਾਬ ਹੋ ਗਏ, ਬਾਕੀ ਉਹਨੂੰ ਪੰਜ ਹਜ਼ਾਰ ਰੁਪਈਆ ਸੰਦ ਦੇ। ਜੇ ਉਹਦਾ ਕੱਚਾ ਮਾਲ ਕੁਝ ਮੰਗਾਇਆ ਹੋਇਆ ਸੀ ਕਿਸੇ ਨੇ ਜੁੱਤੀਆਂ ਬਣਾਉਣ ਲਈ, ਚਮੜਾ ਬਣਾਇਆ, ਉਹਨੂੰ ਵੀ ਪੰਜ ਹਜ਼ਾਰ। ਇਹ ਤਾਂ ਹੈਗਾ ਟੋਟਲ, ਇਹਦੇ 'ਚ ਹੋਰ ਬਹੁਤ ਡਿਟੇਲ ਹੈ, ਪਰ ਇਹ ਕਾਫੀ ਹੈ ਕਿਉਂਕਿ ਇੰਨੀ ਜਿਹੜੇ ਮੇਜਰ ਚੀਜ਼ਾਂ ਉਹਦੇ 'ਚ ਆ ਗਈਆਂ ਨੇ। ਹੁਣ ਸਭ ਤੋਂ ਪਹਿਲੀ ਗੱਲ ਇਹ ਹੈ, ਜੇ ਤੁਸੀਂ ਨੈਸ਼ਨਲ ਡਿਜ਼ਾਸਟਰ ਡਿਕਲੇਅਰ ਕਰਦੇ ਹੋ ਇਹਨੂੰ, ਤਾਂ ਇਹ ਸਭ ਕੁਝ ਮਿਲਣਾ, ਤਾਂ ਇਹ ਮਿਲਣਾ।
ਕੁਦਰਤੀ ਆਫਤ।
ਕੁਦਰਤੀ ਰਾਸ਼ਟਰੀ ਆਫਤ ਡਿਕਲੇਅਰ ਕਰਦੇ ਹੋ। ਜੇ ਨੈਸ਼ਨਲ ਤੋਂ ਤੁਸੀਂ ਬਾਹਰ ਛੱਡ ਦਿੰਦੇ ਹੋ, ਇਹਨੂੰ ਕੇਵਲ ਸਟੇਟ ਦੀ ਲੋਕਲ ਆਫਤ ਮੰਨਦੇ ਹੋ, ਤਾਂ ਸਟੇਟ ਦੀ ਉਹ ਅਥਾਰਟੀ ਬੈਠੇਗੀ, ਫਿਰ ਸਟੇਟ ਆਪਣੇ ਹਿੱਸੇ ਚੋਂ ਇੱਕ ਮਿਨੀਮਮ ਪਰਸੈਂਟੇਜ ਦੇ ਸਕਦੀ ਹੈ, ਫਿਰ ਉਹ ਨੈਸ਼ਨਲ ਵਾਲਾ ਫੰਡ ਯੂਜ਼ ਨਹੀਂ ਕਰ ਸਕਦੀ।
ਹੂੰ ਹੂੰ ਹੂੰ
ਇਹ ਵੀ ਭਗਵੰਤ ਮਾਨ ਨੂੰ ਪਤਾ ਹੋਣਾ ਚਾਹੀਦਾ। ਬਾਕੀ ਚੀਜ਼ਾਂ ਦੇ ਮਾਮਲੇ ਵਿੱਚ ਵੀ ਜਿਹੜਾ ਤੁਸੀਂ ਦੇ ਰਹੇ ਹੋ ਇਹ ਪਤਾ ਹੋਣਾ ਚਾਹੀਦਾ। ਇਸ ਲਈ ਇਹ ਸਾਰੀਆਂ ਚੀਜ਼ਾਂ ਨੂੰ ਤੇ ਇੱਕ ਤਾਂ ਇਹ ਬਹੁਤ ਥੋੜਾ ਹੈ ਪੰਜਾਬ ਦੇ ਲਿਹਾਜ਼ ਦੇ ਨਾਲ। ਅੱਜ ਕੱਲ੍ਹ ਕੋਈ ਮੱਝ ਲੱਖ ਰੁਪਏ ਤੋਂ ਘੱਟ ਕੋਈ ਨਹੀਂ ਆਉਂਦੀ, ਤੇ ਕਿਹੜਾ ਤੁਹਾਨੂੰ ਤੀਹ ਹਜ਼ਾਰ ਚ ਜਾਂ ਬਾਕੀ ਚ ਇੰਨਾ ਕੋਈ ਕਰਕੇ ਦੇ ਦੂਗਾ, ਔਰ ਕਿਹੜਾ ਤੁਹਾਡੀ ਜ਼ਮੀਨ ਇੰਨੇ ਕੁ ਚ ਕਰਕੇ ਦੇ ਦੂਗਾ।
ਹਾਂਜੀ,
ਅੱਜ ਕੱਲ੍ਹ ਤਾਂ ਰੇਤਾ ਵਿਕਦਾ, ਟਰਾਲੀ ਦਸ ਦਸ ਹਜ਼ਾਰ ਰੁਪਏ ਦੀ ਰੇਤੇ ਦੀ ਹੋਊਗੀ, ਜਿਹਦਾ ਕਟਾਅ ਹੋ ਗਿਆ ਜ਼ਮੀਨ ਦਾ ਕੱਲੀ ਭਰ ਕੇ, ਉਹ ਵੀ ਸਾਰਾ ਕੁਛ ਹੈ। ਇਸ ਲਈ ਇਹ ਉਹਦੇ ਬਰਾਬਰ ਵੀ ਨਹੀਂ ਹੈ, ਐ ਵੀ ਨਹੀਂ ਹੈ ਵੀ ਇਹ ਕੰਪਨਸੇਸ਼ਨ ਪੂਰਾ ਹੈ, ਪਰ ਇੰਨਾ ਵੀ ਜੇਕਰ ਦੇਣਾ ਹੈ ਇਹ ਦਿੱਤਾ ਜਾ ਸਕਦਾ, ਦਿੱਤਾ ਜਾ ਸਕਦਾ। ਪਹਿਲਾਂ ਰਸਮੀ ਕਾਰਵਾਈਆਂ ਪੂਰੀਆਂ ਕਰੋ, ਉਹਦੇ ਤੇ ਇਹਨੂੰ ਡਿਜ਼ਾਸਟਰ ਡਿਕਲੇਅਰ ਕਰਾਓ, ਨੈਸ਼ਨਲ ਲੈਵਲ ਤੇ ਰੌਲਾ ਪਾਓ, ਤੇ ਜੇ ਇਹ ਕਲੀਅਰ ਹੁੰਦਾ ਇੰਨਾ ਦੇ ਸਕਦੇ ਹੋ। ਜੇ ਮੈਂ ਮੰਗਣ ਨਹੀਂ ਜਾਂਦਾ ਜੀ, ਮੈਂ ਉੱਥੇ ਕੀ ਕਰਨਾ, ਜੇ ਇਹ ਪਾਗਲਪਣ ਕਰਨਾ ਫਿਰ ਤੁਹਾਡੀ ਇੱਛਾ ਹੈ, ਫਿਰ ਤੁਸੀਂ ਓਨਾ ਨਹੀਂ ਦੇ ਸਕੋਗੇ ਉਹ ਚੋਂ। ਫਿਰ ਆਪਣੇ ਵਾਲੇ ਜਿਹੜਾ ਸਟੇਟ ਰਿਸਪਾਂਸ ਫੰਡ ਹੈ ਕੇਵਲ, ਉਹਦੇ ਚੋਂ ਕੁਝ ਹਿੱਸਾ ਮਾੜਾ ਮੋਟਾ ਦੇ ਦੋਗੇ, ਜਿਵੇਂ ਪਹਿਲਾਂ ਵਾਲਾ ਨਹੀਂ ਦਿੱਤਾ ਗਿਆ। ਪਹਿਲਾਂ ਵਾਲਾ ਕੇਵਲ ਤੇ ਕੇਵਲ ਦੋ ਹਜ਼ਾਰ ਤੇਈ ਦੇ ਵਿੱਚ ਦੋ ਸੌ ਪਚਾਸੀ ਕਰੋੜ ਦਾ ਇੱਕ ਇਹਨਾਂ ਨੇ ਇੱਕ ਵਾਰ ਦੱਸਿਆ ਕਿ ਅਸੀਂ ਇੰਨਾ ਦਿੱਤਾ ਤੇਈ ਜ਼ਿਲ੍ਹਿਆਂ 'ਚ। ਨੁਕਸਾਨ ਕਿੰਨਾ ਹੋਇਆ ਸੀ ਤਾਂ ਦੱਸਿਆ ਹੀ ਨਹੀਂ।
ਹੂੰ
ਹੁਣ ਇਹ ਦੋ ਸੌ ਸੌ ਕਰੋੜ ਨਾਲ ਨਹੀਂ ਕੰਮ ਚੱਲਣਾ, ਇਹ ਬਹੁਤ ਵੱਡੇ ਨੁਕਸਾਨ ਨੇ ਲੋਕਾਂ ਦੇ, ਇਹਨੂੰ ਕਿਵੇਂ ਭਰਦੇ ਹੋ ਇਹਨੂੰ ਦੇਖਣ ਦਾ ਸਵਾਲ ਹੈ ਇਹ ਮੇਰੇ ਖਿਆਲ।